ਬੋਲ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਬੱਸੀ ਪਠਾਣਾਂ ਬਲਾਕ ਤੋਂ, ਪਿੰਡ ਵਜੀਦਪੁਰ ਤੋਂ ਸਾਡੇ ਕਿਸਾਨ ਭਰਾ, ਨੌਜਵਾਨ ਹੋਰ ਸਾਰੇ ਇਕੱਠੇ ਹੋ ਕੇ ਪਿੰਡ ਵਜੀਦਪੁਰ ਤੋਂ ਸੰਗਤ ਪਹੁੰਚੀ ਹੈ ਇੱਥੇ ਰਸਦ ਲੈ ਕੇ, ਜਿਹਦੇ ਵਿੱਚ ਪਾਣੀ, ਦੁੱਧ, ਬਿਸਕਟ, ਹੋਰ ਸਮਾਨ ਆ ਜਿਹੜਾ ਵਸਤਾਂ ਖਾਣੀਆਂ, ਆਟਾ, ਚੀਨੀ ਲੰਗਰਾਂ ਵਾਸਤੇ ਲੈ ਕੇ ਪਹੁੰਚੇ ਆ। ਤੇ ਸਾਡੇ ਨੌਜਵਾਨ ਜਿੰਨੇ ਪਹੁੰਚੇ ਆ ਪਿੰਡ ਵਜੀਦਪੁਰ ਤੋਂ, ਬਲਾਕ ਬੱਸੀ ਪਠਾਣਾਂ ਤੋਂ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ। ਪ੍ਰਧਾਨ ਜੀ, ਤੁਸੀਂ ਵੀ ਦੋ ਕੁ ਸ਼ਬਦ ਇਹਨਾਂ ਬਾਰੇ ਆਪਣੇ ਸਾਂਝੇ ਕਰੋ।
ਸਾਡੇ ਸਤਿਕਾਰਯੋਗ ਸ- ਸੰਗਤ ਜਿਹੜੀ ਅੱਜ ਲੰਗਰਾਂ ਦੇ ਲਈ ਰਸਤਾ ਲੈ ਕੇ ਪਹੁੰਚੀ ਹੈ, ਇਸ ਤੋਂ ਅਗਲਾ ਕਦਮ ਹੈ ਜਿਹੜਾ, ਉਹਦੇ ਬਾਰੇ ਵੀ ਸਾਨੂੰ ਬਹੁਤ ਸੁਚੇਤ ਹੋਣਾ ਚਾਹੀਦਾ, ਕਿਉਂਕਿ ਲੰਗਰਾਂ ਨਾਲ ਇਹ ਨਹੀਂ ਹੈ ਵੀ ਅਸੀਂ ਲੰਗਰਾਂ ਨਾਲ ਆਪਣਾ ਅੰਦੋਲਨ ਜਿੱਤ ਲਾਂਗੇ।
ਉੱਚੀ ਬੋਲਿਓ ਜੀ।
ਲੰਗਰ ਸਾਡੇ ਬੈਠੇ ਸਹਾਇਤਾ ਕਰਦੇ ਹਾਂ, ਪਰ ਲੋੜ ਹੈ ਵੱਡੀ ਗਿਣਤੀ ਸੰਗਤ ਨੂੰ ਇੱਥੇ ਰਹਿਣ ਦੀ, ਕਿਉਂਕਿ ਅੱਜ ਜੇ ਅਸੀਂ ਇਹ ਅੰਦੋਲਨ ਹਾਰਦੇ ਹਾਂ ਤਾਂ ਸ- ਅਸੀਂ ਸਦਾ ਲਈ ਆਪ ਗੁਲਾਮੀ ਦਾ ਜੂਆ ਸਾਡੇ ਗਲ 'ਚ ਪੈ ਜਾਊਗਾ। ਆਉਣ ਵਾਲੇ ਸਮੇਂ 'ਚ ਸਾਡੇ ਕਿੱਤਾ ਜਿਹੜਾ ਉਹ ਸਾਡੇ ਹੱਥੋਂ ਚਲੇ ਜਾਊਗਾ। ਅਖੀਰ ਅਸੀਂ ਇਹ ਜੇ ਨਹੀਂ ਇਹਨੂੰ ਸਾਂਭ ਸਕਾਂਗੇ, ਅਸੀਂ ਆਪਣੇ ਬੱਚਿਆਂ ਨਾਲ ਧਰੋਹ ਕਰਦੇ ਹੋਵਾਂਗੇ, ਕਿਉਂਕਿ ਆਪਣੇ ਬੱਚਿਆਂ ਦੀ ਹੋਂਦ ਦਾ ਜਿਹੜੀ ਸਾਡੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਜ਼ਰੂਰੀ ਹੈ ਕਿ ਅਸੀਂ ਇਸ ਅੰਦੋਲਨ ਦੇ ਵਿੱਚ ਸ਼ਾਮਲ ਰਹੀਏ। ਜਦੋਂ ਤੱਕ ਅਸੀਂ ਸ਼ਾਮਲ ਨਹੀਂ ਰਹਾਂਗੇ ਤੇ ਅੰਦੋਲਨ ਜਿੱਤ ਨਹੀਂ ਹੋਣਾ। ਸਾਡੇ ਆਗੂ ਬਹੁਤ ਨਿਧੜਕ ਆਗੂਆਂ ਜਿਹੜੇ ਆਪਣੀ ਜਾਨ ਦੀ ਬਾਜੀ ਲਾ ਕੇ ਸਾਨੂੰ ਜਗਾ ਕੇ ਇਸ ਸਾਡੇ ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਸਾ- ਖੇਤੀ ਦੇ ਕਿੱਤੇ ਨੂੰ ਬਚਾਉਣ ਲਈ ਸਦਾ ਲਈ ਇਸ ਸੰਸਾਰ ਤੋਂ ਜਾਣ ਵਾਸਤੇ ਵੀ ਤਿਆਰ ਨੇ। ਸੋ ਸਾਨੂੰ ਚਾਹੀਦਾ ਕਿ ਅਸੀਂ ਇੰਨਾ ਪਹਿਰਾ ਦਈਏ ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗ ਜਾਵੇ ਵੀ ਇੱਕ ਇੱਕ ਇਨਸਾਨ ਹੈ ਜਿਹੜਾ ਪੰਜਾਬ ਦਾ ਜਾਂ ਸਾਡੇ ਦੇਸ਼ ਦਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਨਾਲ ਖੜਾ ਹੈ। ਸੋ ਇਹਨਾਂ ਨੂੰ ਆਪਣੀਆਂ ਮਤਲਬ ਸਮਝਦੇ ਹੋਏ ਜ਼ਰੂਰ ਜ਼ਰੂਰਤਾਂ ਨੂੰ ਜਾਂ ਆਪਣੀ ਹੋਂਦ ਨੂੰ ਬਚਾਉਣ ਲਈ ਸਾਡਾ ਫਰਜ਼ ਬਣਦਾ ਕਿ ਆਪਾਂ ਡਟ ਕੇ ਪਹਿਰਾ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।